ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਫੇਸਬੁੱਕ ਤੇ YouTube ਜਾਂ Instagram, Snapchat, ਜਿੰਨੇ ਵੀ ਸੋਸ਼ਲ ਮੀਡੀਆ ਦੇ ਪਲੇਟਫਾਰਮ ਨੇ, ਉਹਨਾਂ ਤੋਂ ਕਿਸ ਤਰੀਕੇ ਦੇ ਨਾਲ ਕਮਾਈ ਕੀਤੀ ਜਾ ਸਕਦੀ ਹੈ। ਕਿੰਨਾ ਕੁ ਸੱਚ ਹੈ ਕਿ ਇਹਨਾਂ ਜਿਹੜੀਆਂ ਐਪ ਨੇ ਇਹਨਾਂ ਤੋਂ ਪੈਸਾ ਆਉਂਦਾ ਹੈ, ਇਹਨਾਂ ਤੋਂ ਆਮਦਨ ਆਉਂਦੀ ਆ, ਕਿਸ ਤਰੀਕੇ ਦੇ ਨਾਲ ਆਪਾਂ ਇੱਥੇ ਕੰਮ ਕਰਕੇ ਜਿਹੜਾ ਪੈਸਾ ਕਮਾ ਸਕਦੇ ਹਾਂ ਦੋਸਤੋ, ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ। ਜੇਕਰ ਦੋਸਤੋ ਆਪਾਂ ਚਾਹੁੰਦੇ ਹਾਂ ਕਿ ਆਪਾਂ ਫੇਸਬੁੱਕ ਜਾਂ YouTube ਦੇ ਉੱਪਰ ਕੰਮ ਕਰਕੇ ਪੈਸਾ ਕਮਾਈਏ, ਇਸ ਗੱਲ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਇਹਨਾਂ ਐਪ ਦੇ ਉੱਪਰ ਪੈਸਾ ਨਹੀਂ ਹੈ। ਪਰ ਜੇਕਰ ਆਪਾਂ ਇਹ ਗੱਲ ਸੋਚੀਏ ਕਿ ਆਪਾਂ ਕੁਝ ਵੀ ਬਣਾ ਕੇ ਨੈੱਟ ਦੇ ਉੱਪਰ ਪਾ ਦਈਏ ਤਾਂ ਉਹ ਵੀਡੀਓ ਚੱਲ ਜੇ ਤੇ ਉਹਦੀ ਸਾਨੂੰ ਆਮਦਨ ਆ ਜੇ, ਇਦਾਂ ਵੀ ਬਿਲਕੁਲ ਨਹੀਂ ਹੈ। ਦੋਸਤੋ, ਫੇਸਬੁੱਕ YouTube ਚਾਹੁੰਦਾ ਹੈ ਕਿ ਤੁਸੀਂ ਇੱਕ ਰੈਗੂਲਰ, ਜਿਸ ਤਰ੍ਹਾਂ ਆਪਾਂ ਕਿਸੇ ਵੀ ਕੰਮ ਦੇ ਵਿੱਚ ਡਿਊਟੀ ਕਰਦੇ ਹਾਂ, ਉਸੇ ਤਰੀਕੇ ਦੇ ਨਾਲ ਇੱਕ ਡਿਊਟੀ ਮੰਗਦਾ ਹੈ YouTube, Facebook। ਜੇ ਤੁਸੀਂ ਇਹਦੇ ਉੱਪਰ ਕੰਮ ਕਰਨਾ ਚਾਹੁੰਦੇ ਹੋ, ਇਹਨੂੰ ਹਰ ਦਿਨ ਤੁਹਾਨੂੰ ਕੰਟੈਂਟ ਦੇਣਾ ਪਏਗਾ। ਔਰ ਕੰਟੈਂਟ ਕੀ ਹੈ ਕਿ ਰੈਗੂਲਰ ਆਪਾਂ ਕਿਸੇ ਵੀ ਇੱਕ ਚੀਜ਼ ਨੂੰ ਚੁਣਦੇ ਹਾਂ, ਜਿਸ ਤਰ੍ਹਾਂ ਤੁਸੀਂ ਆਪਣੀਆਂ ਵੀਡੀਓ ਦੇਖਦੇ ਹੋ, ਆਪਣੀਆਂ ਵੀਡੀਓ ਜ਼ਿਆਦਾਤਰ ਜਿਹੜੀਆਂ ਉਹ ਜਾਂ ਤਾਂ ਹਿਸਟਰੀ ਦੇ ਰਿਲੇਟਡ ਮਿਲਣਗੀਆਂ ਜਾਂ ਕਰ ਜਿਵੇਂ ਪਿੰਡਾਂ ਦੇ ਬਾਰੇ ਜਾਂ ਪੁਰਾਣੀਆਂ ਹਵੇਲੀਆਂ ਦੇ ਬਾਰੇ, ਉਹ ਜ਼ਿਆਦਾਤਰ ਜਿਹੜਾ ਕੰਟੈਂਟ ਆਪਾਂ ਇੱਕੋ ਤਰ੍ਹਾਂ ਦਾ ਇਸੇ ਕਰਕੇ ਬਣਾਉਣੇ ਆ। ਇਹਦੇ ਵਿੱਚ ਕੀ ਹੈ ਕਿ ਐਟੋਮੈਟਿਕ ਸਿਸਟਮ ਆ ਕਿ ਉੱਦਾਂ ਦੀ ਜਿਹੜੀ ਤੁਹਾਡੇ ਨਾਲ ਜਿਹੜੇ ਤੁਹਾਡੇ ਵੀਵਰ ਨੇ, ਜਿਹੜੇ ਤੁਹਾਨੂੰ ਦੇਖਣ ਵਾਲੇ ਨੇ, ਉਹ ਉਸੇ ਤਰੀਕੇ ਦੇ ਹੀ ਤੁਹਾਡੇ ਨਾਲ ਜੁੜਨਗੇ ਜਿੱਦਾਂ ਦਾ ਤੁਸੀਂ ਕੰਟੈਂਟ ਦਿਓਗੇ। ਜੇਕਰ ਆਪਾਂ ਹਰ ਦਿਨ ਕੰਟੈਂਟ ਚੇਂਜ ਕਰਦੇ ਹਾਂ ਕਿ ਅੱਜ ਆਪਾਂ ਕਿਸੇ ਪਿੰਡ ਦੇ ਬਾਰੇ ਵੀਡੀਓ ਪਾ ਰਹੇ ਹਾਂ, ਕੱਲ੍ਹ ਨੂੰ ਆਪਾਂ ਮੰਨ ਲਓ ਕਿਸੇ ਹੋਰ ਕੰਟੈਂਟ ਦੇ ਬਾਰੇ, ਕਿਸੇ ਧਾਰਮਿਕ ਸਥਾਨਾਂ ਦੇ ਬਾਰੇ ਪਾਉਣ ਲੱਗ ਗਏ, ਫਿਰ ਆਪਾਂ ਕੋਈ ਵਲੌਗ ਪਾਉਣ ਲੱਗ ਗਏ, ਤਾਂ ਦੋਸਤੋ ਇਦਾਂ ਕਰਕੇ ਜਿਹੜਾ YouTube ਜਾਂ Facebook channel ਆ ਉਹ ਕਦੇ ਵੀ ਤੁਹਾਡਾ ਗਰੋਥ ਨਹੀਂ ਕਰ ਸਕਦਾ। Facebook YouTube ਨੇ ਗਰੋਥ ਤੁਹਾਡੇ ਕੰਟੈਂਟ ਤੇ ਕਰਨੀ ਆ। ਕੰਟੈਂਟ ਤੁਹਾਨੂੰ ਇੱਕ ਚੁਣਨਾ ਪਏਗਾ। ਜਿਸ ਤਰ੍ਹਾਂ ਤੁਸੀਂ ਦੇਖਦੇ ਹੋਗੇ ਕਿ ਜਿਹੜੇ ਟਰੈਵਲ ਬਲੌਗ ਬਣਾਉਂਦੇ ਆ ਉਹ ਸਿਰਫ ਤੇ ਸਿਰਫ ਟਰੈਵਲ ਬਲੌਗ ਹੀ ਬਣਾਉਂਦੇ ਆ, ਉਹ ਹੋਰ ਵੀਡੀਓ ਨਹੀਂ ਪਾਉਂਦੇ ਹੈਗੇ। ਤਾਂ ਦੋਸਤੋ ਉਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਸਟਾਰਟ ਕਰਨਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਆਪਾਂ ਇੱਕ ਆਪਣਾ YouTube ਜਿਹੜਾ ਚੈਨਲ ਆ ਉਹ ਕ੍ਰੀਏਟ ਕਰਦੇ ਆ। ਉਸ ਤੋਂ ਬਾਅਦ ਆਪਾਂ ਉਹਦੇ ਉੱਪਰ ਇੱਕ ਕੰਟੈਂਟ ਬਣਾ ਕੇ ਤੇ ਲਗਾਤਾਰ ਜਿਹੜਾ ਅਪਲੋਡ ਕਰਨਾ ਸਟਾਰਟ ਕਰਦੇ ਆ। ਜੇਕਰ ਆਪਾਂ ਯੂਟਿਊਬਰ ਜਾਂ ਫੇਸਬੁੱਕ ਤੇ ਆਪਾਂ ਆਪਦਾ ਪੇਜ ਬਣਾ ਕੇ ਕੰਮ ਕਰਨਾ ਚਾਹੁੰਦੇ ਹਾਂ ਤੇ ਆਪਾਂ ਸੋਚਦੇ ਹਾਂ ਕਿ ਮੈਂ ਦੋ ਚਾਰ ਦਿਨ, ਹਫਤਾ, ਦਸ ਦਿਨ, ਮਹੀਨਾ ਵੀਡੀਓ ਪਾ ਦਿਆਂ ਤਾਂ ਮੇਰਾ ਜਿਹੜਾ YouTube ਚੱਲ ਪਏ ਤੇ ਉਸ ਤੋਂ ਬਾਅਦ ਸ਼ਾਇਦ ਮੈਨੂੰ ਲੋੜ ਹੀ ਨਹੀਂ, ਮੈਨੂੰ ਆਮਦਨ ਆਈ ਜਾਏਗੀ। ਇਹ ਦੋਸਤੋ ਬਿਲਕੁਲ ਇੱਕ ਝੂਠੀ ਗੱਲ ਆ।
ਇਹਦੇ ਉੱਪਰ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਆਪਾਂ ਕੋਈ ਜੌਬ ਕਰਦੇ ਹਾਂ, ਉਸੇ ਤਰ੍ਹਾਂ ਦੀ ਇੱਕ ਜੌਬ ਆਏ। ਤੁਹਾਨੂੰ ਹਰ ਦਿਨ ਘਰੋਂ ਨਿਕਲਣਾ ਪਏਗਾ, ਹਰ ਦਿਨ ਤੁਹਾਨੂੰ ਕੰਟੈਂਟ ਬਣਾਉਣਾ ਪਏਗਾ, ਹਰ ਦਿਨ ਤੁਹਾਨੂੰ ਅਪਲੋਡ ਕਰਨਾ ਪਏਗਾ। ਮੰਨ ਲਓ ਤੁਸੀਂ ਅੱਜ ਇੱਕ ਵੀਡੀਓ ਪਾਈ, ਉਹ ਤੁਹਾਡੀ ਵੀਡੀਓ ਬਹੁਤ ਵਧੀਆ ਚੱਲ ਰਹੀ ਹੈ। ਉਸ ਤੋਂ ਬਾਅਦ ਤੁਸੀਂ ਦੂਸਰੇ ਦਿਨ ਫਿਰ ਵੀਡੀਓ ਪਾਈ, ਉਹ ਵੀ ਚੱਲ ਰਹੀ ਹੈ। ਉਸ ਤੋਂ ਬਾਅਦ ਤੁਸੀਂ ਚਾਰ ਦਿਨ ਵੀਡੀਓ ਨਹੀਂ ਪਾਓਗੇ ਤਾਂ ਜਿਹੜੀ ਐਟੋਮੈਟਿਕ YouTube ਜਾਂ Facebook ਆ, ਉਹਨੇ ਜਿਹੜੀ ਤੁਹਾਡੀ ਰੀਚ ਉਹ ਘਟਾ ਦੇਣੀ ਆ। ਜਿਹੜੀਆਂ ਪਹਿਲੀਆਂ ਚੱਲ ਰਹੀਆਂ ਵੀਡੀਓ ਉਹ ਰੁਕ ਜਾਣੀਆਂ ਨੇ ਔਰ ਉਸ ਤੋਂ ਬਾਅਦ ਤੁਸੀਂ ਨਵੀਂ ਵੀਡੀਓ ਪਾਓਗੇ, ਉਹਨੂੰ ਵੀ ਜਲਦੀ ਰੀਚ ਨਹੀਂ ਮਿਲੇਗੀ। ਤਾਂ ਉਹ ਆਪਣੇ ਤੋਂ ਇੱਕ ਤਰੀਕੇ ਦੀ ਡਿਊਟੀ ਲੈਂਦਾ ਹੈ Facebook ਜਾਂ YouTube। ਜੇ ਤੁਸੀਂ YouTube ਤੇ ਵੀਡੀਓ ਅਪਲੋਡ ਕਰਦੇ ਹੋ ਤਾਂ ਦੋਸਤੋ ਤੁਹਾਨੂੰ ਹਰ ਦਿਨ ਨਵਾਂ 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 ਕੰਟੈਂਟ ਬਣਾਉਣਾ ਪਏਗਾ। ਤਾਂ ਦੋਸਤੋ ਸਭ ਤੋਂ ਪਹਿਲਾਂ ਆਪਾਂ ਇੱਕ YouTube ਆਪਣਾ ਜਿਹੜਾ ਚੈਨਲ ਉਹ ਕ੍ਰੀਏਟ ਕਰਾਂਗੇ, ਉਸ ਤੋਂ ਉੱਪਰ ਰੈਗੂਲਰ ਆਪਾਂ ਕੰਟੈਂਟ ਬਣਾਉਣਾ। ਇੱਕ ਚੀਜ਼ ਇਹ ਵੀ ਆ ਕਿ ਜ਼ਿਆਦਾ ਤੁਹਾਨੂੰ ਸਟਾਰਟਿੰਗ ਦੇ ਵਿੱਚ ਇਨਵੈਸਟਮੈਂਟ ਕਰਨ ਦੀ ਜ਼ਰੂਰਤ ਨਹੀਂ ਹੈ। ਜੇਕਰ ਤੁਸੀਂ ਸਟਾਰਟ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਜਿਹੜਾ ਫੋਨ ਆ ਉਸ ਦੇ ਨਾਲ ਸਿੰਪਲ ਵੀਡੀਓ ਬਣਾਉਣੀਆਂ ਸਟਾਰਟ ਕਰੋ। ਉਸ ਤੋਂ ਬਾਅਦ ਐਡਿਟ ਕਰਨ ਦੇ ਵਾਸਤੇ V N app ਆ, ਬਿਲਕੁਲ ਫ੍ਰੀ ਆ। V N app ਦੇ ਵਿੱਚ ਜਾ ਕੇ ਤੁਸੀਂ ਜਿਹੜੀਆਂ ਵੀਡੀਓ ਆ ਉਹਨਾਂ ਨੂੰ ਐਡਿਟ ਕਰ ਸਕਦੇ ਹੋ। PicsArt ਦੇ ਵਿੱਚ ਤੁਸੀਂ ਥੰਬਨੇਲ ਕ੍ਰੀਏਟ ਕਰ ਸਕਦੇ ਹੋ। ਇਹ ਸਾਰੇ ਜਿਹੜੇ ਐਪ ਨੇ ਤੁਹਾਡੇ ਪਲੇ ਸਟੋਰ ਜਾਂ ਐਪ ਸਟੋਰ ਦੇ ਵਿੱਚੋਂ ਤੁਹਾਨੂੰ ਮਿਲ ਜਾਣੇ ਆ, ਬਿਲਕੁਲ ਫ੍ਰੀ ਆ, ਇਹਨਾਂ ਦੇ ਉੱਪਰ ਕੋਈ ਖਰਚਾ ਨਹੀਂ ਹੈ। ਸਿਰਫ ਜਿਹੜਾ ਤੁਹਾਡਾ ਹੁਨਰ, ਤੁਹਾਡੀ ਮਿਹਨਤ ਆ, ਉਹ ਕਰਕੇ ਤੁਸੀਂ ਆਪਣੀਆਂ ਵੀਡੀਓ ਬਣਾ ਕੇ ਉਹਨਾਂ ਨੂੰ ਡੇਲੀ ਡੇ ਬਾਈ ਡੇ ਆ ਜਿਹੜਾ ਅਪਲੋਡ ਕਰੋ। ਦੋਸਤੋ ਬਹੁਤ ਸਾਰੇ ਜਿਹੜੇ ਦੋਸਤ ਆ ਉਹਨਾਂ ਦੇ ਮਨ ਦੇ ਵਿੱਚ ਹੁੰਦਾ ਹੈ ਕਿ ਅਸੀਂ ਨਾਂ ਕੀ ਰੱਖੀਏ। ਜਿਹੜਾ ਨਾਮ ਆ ਇਹ ਕੋਈ ਬਾਹਲੀ ਵੱਡੀ ਚੀਜ਼ ਨਹੀਂ ਹੈ। ਜਿਹੜਾ ਚੱਲਣਾ ਹੈ ਉਹ ਤੁਹਾਡਾ ਕੰਟੈਂਟ ਚੱਲਣਾ ਹੈ, ਨਾ ਤੁਹਾਡਾ ਉਸ ਕੰਟੈਂਟ ਦੇ ਕਰਕੇ ਬਣਨਾ ਹੈ। ਨਾ ਕੋਸ਼ਿਸ਼ ਕਰੋ ਕਿ ਥੋੜ੍ਹਾ ਜਿਹਾ ਯੂਨੀਕ ਹੋਵੇ, ਲੋਕਾਂ ਨੂੰ ਜਿਹੜਾ ਆਸਾਨੀ ਨਾਲ ਯਾਦ ਹੋ ਸਕੇ, ਉੱਦਾਂ ਦਾ ਕੋਈ ਵੀ ਤੁਸੀਂ ਨਾਮ ਰੱਖ ਕੇ ਕੰਮ ਕਰ ਸਕਦੇ ਹੋ। ਕਿਉਂਕਿ ਦੋਸਤੋ ਵਧੀਆ ਨਾਮ ਦੇ ਨਾਲ ਕਦੀ ਵੀ ਜਿਹੜਾ YouTube ਜਾਂ Facebook channel ਉਹ ਨਹੀਂ ਚੱਲਦਾ, ਉਹ ਤੁਹਾਡੇ ਕੰਟੈਂਟ ਕਰਕੇ ਚੱਲਣਾ ਹੈ। ਜੇਕਰ ਤੁਸੀਂ ਕੰਟੈਂਟ ਵਧੀਆ ਦੇ ਰਹੇ ਹੋ ਤਾਂ ਜਿਹੜਾ ਤੁਹਾਡਾ ਨਾਮ ਆ ਉਹ ਆਪਣੇ ਆਪ ਲੋਕਾਂ ਨੂੰ ਜਿਹੜਾ ਯਾਦ ਹੋਣਾ ਸਟਾਰਟ ਹੋ ਜਾਣਾ ਹੈ। ਤਾਂ ਇਸ ਕਰਕੇ ਨਾਂ ਦੇ ਮਗਰ ਬਾਹਲਾ ਜਾਣ ਦੀ ਲੋੜ ਨਹੀਂ ਹੈ ਕਿ ਅਸੀਂ ਨਾਮ ਕੀ ਰੱਖੀਏ। ਮੇਨ ਚੀਜ਼ ਦੋਸਤੋ ਜਿਹੜੀ ਤੁਹਾਡੇ ਨਾਲ ਅੱਜ ਸਾਂਝੀ ਕਰਨੀ ਸੀ, ਦੋਸਤੋ ਸਭ ਤੋਂ ਪਹਿਲਾਂ ਆਪਾਂ ਆਪਣਾ ਇੱਕ ਚੈਨਲ ਬਣਾਉਣਾ ਹੈ, ਉਹਦਾ ਕੁਝ ਵੀ ਤੁਸੀਂ ਨਾਂ ਰੱਖ ਸਕਦੇ ਹੋ, ਉਸ ਤੋਂ ਉੱਪਰ ਤੁਸੀਂ ਕੰਟੈਂਟ ਤੇ ਕੰਮ ਕਰਨਾ ਹੈ। ਕੰਟੈਂਟ ਦੇ ਵਿੱਚ ਇੱਕ ਚੀਜ਼ ਹੋਰ ਸਾਂਝੀ ਕਰਦੇ ਹਾਂ ਕਿ ਕੰਟੈਂਟ ਹਮੇਸ਼ਾ ਜੇਕਰ ਤੁਸੀਂ ਆਪ ਦਾ ਬਣਾ ਸਕਦੇ ਹੋ ਤਾਂ ਤਾਂ ਤੁਸੀਂ ਇਹ ਚੈਨਲ ਵਾਲੇ ਪਾਸੇ ਜਾਇਓ। ਜੇਕਰ ਆਪਾਂ ਸੋਚੀਏ ਕਿ ਮੈਨੂੰ ਕੋਈ ਭੇਜ ਦੇ ਜਾਂ ਮੈਂ ਕਿਸੇ ਦਾ ਬਣਿਆ ਬਣਾਇਆ ਚੱਕ ਕੇ ਅਪਲੋਡ ਕਰ ਲਾਂ, ਤਾਂ ਦੋਸਤੋ ਉਹਦੇ ਨਾਲ ਤੁਹਾਡਾ ਫੇਸਬੁੱਕ YouTube channel ਦੋ ਚਾਰ ਦਸ ਦਿਨ ਜ਼ਰੂਰ ਚੱਲ ਸਕਦਾ ਹੈ, ਪਰ ਲੰਬਾ ਟਾਈਮ ਨਹੀਂ ਚੱਲ ਸਕਦਾ। ਤਾਂ ਤੁਸੀਂ ਤਾਂ ਹੀ ਇਹ ਸਟੈਪ ਚੱਕੋ ਜੇਕਰ ਤੁਹਾਡੇ ਅੰਦਰ ਹੁਨਰ ਆ, ਤੁਹਾਨੂੰ ਪਤਾ ਹੈ ਕਿ ਤੁਸੀਂ ਇਹ ਆਪ ਹਰ ਦਿਨ ਜਾ ਕੇ ਕ੍ਰੀਏਟ ਕਰ ਸਕਦੇ ਹੋ, ਬਣਾ ਸਕਦੇ ਹੋ, ਤੁਹਾਡੇ ਕੋਲ ਇੰਨਾ ਟਾਈਮ ਆ। ਤਾਂ ਦੋਸਤੋ, ਜਦੋਂ ਤੁਹਾਡਾ ਕੰਟੈਂਟ ਬਣਨ ਲੱਗ ਜਾਂਦਾ ਹੈ, ਉਸ ਤੋਂ ਬਾਅਦ ਕੋਸ਼ਿਸ਼ ਕਰੋ ਕਿ ਹਰ ਦਿਨ ਉਹਨੂੰ ਆਪਾਂ ਰੈਗੂਲਰ ਜਦੋਂ ਕੰਟੀਨਿਊ ਕਰਾਂਗੇ, ਤੁਹਾਡੇ ਨਾਲ ਲੋਕ ਜੁੜਨ ਲੱਗ ਜਾਣਗੇ। ਦੋਸਤੋ, ਕਈ ਵਾਰ ਸਾਡੇ ਮਨਾਂ ਦੇ ਵਿੱਚ ਇਹ ਹੁੰਦਾ ਹੈ ਕਿ ਸਾਡੀ ਜਿਹੜੀ ਵੀਡੀਓ ਆ ਉਹ ਸ਼ੇਅਰ ਕਰਨ ਦੇ ਨਾਲ ਜ਼ਿਆਦਾ ਚੱਲੇਗੀ, ਤਾਂ ਅਸੀਂ ਆਪਣੇ ਦੋਸਤਾਂ ਨੂੰ ਭੇਜਦੇ ਹਾਂ ਵੀ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ। ਦੋਸਤੋ, ਇਹ ਬਿਲਕੁਲ ਵੀ ਨਹੀਂ ਹੈ। ਜਦੋਂ ਤੁਹਾਡਾ ਕੰਟੈਂਟ ਚੰਗਾ ਹੈ, YouTube ਜਾਂ Facebook ਨੇ ਰਿਕਮੈਂਡ ਕਰਨਾ ਹੈ ਲੋਕਾਂ ਦੇ ਸਾਹਮਣੇ, ਆਟੋਮੈਟਿਕ ਚੀਜ਼ ਜਾਣੀ ਆ ਤਾਂ ਲੋਕਾਂ ਨੇ ਦੇਖਣਾ ਹੈ। ਕਈ ਵਾਰ ਮੈਂ ਇੱਦਾਂ ਦੀਆਂ ਵੀਡੀਓ ਦੇਖੀਆਂ ਨੇ ਕਿ ਇੱਕ ਵੀਡੀਓ ਆ, ਉਹਨੂੰ ਹਜ਼ਾਰ ਸ਼ੇਅਰ ਆ ਪਰ ਲੱਖ ਵਿਊ ਆ, ਤੇ ਕਈ ਵਾਰ ਇੱਦਾਂ ਦੀਆਂ ਵੀਡੀਓ ਨੇ ਜਿਨ੍ਹਾਂ ਨੂੰ ਸਿਰਫ ਦੋ ਚਾਰ ਸੌ ਸ਼ੇਅਰ ਆ ਤੇ ਉਹਨਾਂ ਨੂੰ ਪੰਜ ਪੰਜ ਲੱਖ ਵਿਊ ਆ। ਤਾਂ ਦੋਸਤੋ, ਇਕੱਲਾ ਸ਼ੇਅਰ ਦੇ ਮਗਰ ਨਹੀਂ ਜਾਣਾ, ਫਿਰ ਘੁੰਮ ਘੁਮਾ ਕੇ ਗੱਲ ਉਹੀ ਆਉਂਦੀ ਆ ਕਿ ਤੁਹਾਡਾ ਜਿਹੜਾ ਕੰਟੈਂਟ ਆ ਉਹ ਚੰਗਾ ਹੋਣਾ ਚਾਹੀਦਾ ਹੈ। ਤਾਂ ਦੋਸਤੋ, ਸਭ ਤੋਂ ਪਹਿਲਾਂ ਆਪਾਂ ਸਟਾਰਟਅਪ ਕਰਨ ਤੱਕ ਅੱਜ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਆ। ਸਟਾਰਟਅਪ ਦੇ ਵਿੱਚ ਆਪਾਂ ਤੁਹਾਡੇ ਨਾਲ ਤਿੰਨ ਚਾਰ ਚੀਜ਼ਾਂ ਸਾਂਝੀਆਂ ਕੀਤੀਆਂ ਨੇ ਕਿ ਤੁਸੀਂ ਕੁਝ ਵੀ ਨਾਮ ਰੱਖੋ, ਆਪਣਾ ਚੈਨਲ ਕ੍ਰੀਏਟ ਕਰੋ, ਉਸ ਤੋਂ ਬਾਅਦ ਪਿਕਸਾਰਟ ਦੇ ਵਿੱਚ ਤੁਸੀਂ ਥੰਬਨੇਲ ਕ੍ਰੀਏਟ ਕਰ ਸਕਦੇ ਹੋ, ਵੀਡੀਓ ਐਡਿਟ ਤੁਸੀਂ ਵੀ ਐਨ ਐਪ ਆ ਫ੍ਰੀ ਉਸ ਦੇ ਵਿੱਚ ਕਰ ਸਕਦੇ ਹੋ, ਉਸ ਤੋਂ ਬਾਅਦ ਅਪਲੋਡ ਕਰੋ, ਰੈਗੂਲਰ ਜਿਹੜਾ ਕੰਟੈਂਟ ਆ ਉਸ ਨੂੰ ਬਣਾਓ। ਤਾਂ ਦੋਸਤੋ, ਇੰਨੀਆਂ ਚੀਜ਼ਾਂ ਦੇ ਨਾਲ ਤੁਸੀਂ ਸਟਾਰਟਅਪ ਕਰੋ। ਦੂਸਰੀ ਵੀਡੀਓ ਦੇ ਵਿੱਚ ਤੁਹਾਡੇ ਸਾਰੀ ਜਾਣਕਾਰੀ ਅੱਗੇ ਦੱਸਾਂਗੇ ਕਿ ਤੁਹਾਡਾ ਜਿਹੜਾ ਚੈਨਲ ਆ ਉਸ ਨੂੰ ਆਪਾਂ ਮੋਨੀਟਾਈਜ਼ ਤੱਕ ਕਿੱਦਾਂ ਲੈ ਕੇ ਜਾਣਾ ਹੈ, ਮੋਨੀਟਾਈਜ਼ ਦਾ ਜਿਹੜੀ ਕੈਟਾਗਰੀਆਂ ਨੇ ਉਹ ਕੀ ਕੀ ਆ, ਆਮਦਨ ਕਿਵੇਂ ਆਉਂਦੀ ਆ, ਉਹ ਦੋਸਤੋ ਤੁਹਾਡੇ ਨਾਲ ਅਗਲੀ ਵੀਡੀਓ ਵਿੱਚ ਸਾਂਝੀ ਕਰਾਂਗੇ। ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਦੋਸਤੋ ਕਮੈਂਟ ਜ਼ਰੂਰ ਕਰਿਆ ਜੇ ਤੇ ਵੀਡੀਓ ਨੂੰ ਦੋਸਤਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਹੋਰ ਆਪਣੀਆਂ ਵੀਡੀਓ ਦੇਖਣ ਦੇ ਲਈ Kulwinder Sandhu YouTube channel ਨੂੰ ਸਬਸਕ੍ਰਾਈਬ, Facebook ਅਤੇ Instagram ਤੇ ਵੀ ਫੋਲੋ ਜ਼ਰੂਰ ਕਰਿਓ। ਧੰਨਵਾਦ।